ਸਾਡੇ ਦਿਮਾਗ 'ਚ ਆਉਂਦਾ ਵੀ ਕੋਈ ਹਾਰਟ ਪੇਸ਼ੈਂਟ ਆ, ਉਹਦੇ ਸਟੰਟ ਪੈਣਾ ਜਾਂ ਬਲੋਕੇਜ ਆ, ਤਾਂ ਮਨ 'ਚ ਤਸਵੀਰ ਬਣਦੀ ਆ ਕਿ ਹਸਪਤਾਲ ਦੇ ਵਿੱਚ ਹੋਊਗਾ, ਬਹੁਤ ਸਾਰੇ ਡਾਕਟਰ ਉਹਨੂੰ ਘੇਰਾ ਪਾ ਕੇ ਖੜ੍ਹੇ ਹੋਣਗੇ, ਉਹਦਾ ਆਪਰੇਸ਼ਨ ਚੱਲ ਰਿਹਾ ਹੋਊਗਾ, ਫੇਰ ਕਿਤੇ ਜਾ ਕੇ ਠੀਕ ਹੋਣਾ।
ਬਿਲਕੁਲ ਬਿਲਕੁਲ।
ਤੇ ਤੁਸੀਂ ਇੱਕ ਕਾੜਾ ਕੁੱਲੜ ਦੇ ਵਿੱਚ ਪਾ ਕੇ ਪਿਆਉਂਦੇ ਹੋ ਤੇ ਉਹ ਠੀਕ ਹੋ ਜਾਂਦਾ।
ਬਿਲਕੁਲ। ਦੇਖੋ, ਇਹ ਮੈਂ ਵੀ ਨਹੀਂ ਸੀ ਸੋਚਿਆ ਵੀ ਮੈਂ ਯਾਰ ਹਾਰਟ ਦੇ ਪੇਸ਼ੈਂਟ ਠੀਕ ਕਰੂੰਗਾ, ਹੈ ਨਾ। ਇੱਕ ਪਹਿਲਾ ਮਰੀਜ਼ ਸੀਗੇ ਚਰਨਜੀਤ ਸਿੰਘ ਨੇਗੇ, ਚੰਡੀਗੜ੍ਹ ਤੋਂ ਹੀ ਨੇ ਉਹ, ਇੱਥੇ ਹੀ ਰਹਿੰਦੇ ਹੈਗੇ।
ਜੀ। ਹੂੰ
ਉਹ ਪਹਿਲੀ ਵਾਰੀ ਜਦੋਂ ਸਾਡੇ ਕੋਲੇ ਆਏ, ਐਡ ਪੜ੍ਹ ਕੇ ਆਏ ਸੀਗੇ, ਹਾਰਟ ਦੀ ਤਾਂ ਕੋਈ ਐਡ ਹੀ ਨਹੀਂ ਸੀਗੀ, ਜਾਣੀ ਕਿ ਇੱਕ ਨੋਰਮਲ ਅਗਲੇ ਨੂੰ ਉਹ ਵੀ ਸਮਝ ਲਓ ਇੱਕ ਰੱਬ ਦਾ ਹੀ ਭੇਜਿਆ ਬੰਦਾ ਸੀਗਾ, ਜਿਹਨੇ ਹਾਰਟ ਦੀ ਕੋਈ ਐਡ ਨਹੀਂ ਪੜ੍ਹੀ, ਪਰ ਸਾਡੇ ਕੋਲੇ ਵਿਸ਼ਵਾਸ ਕਰਕੇ ਆ ਗਿਆ ਵੀ ਯਾਰ ਮੇਰੇ, ਉਹਨਾਂ ਨੂੰ ਸਰਜਰੀ ਕਹੀ ਹੋਈ ਸੀਗੀ ਵੀ ਮੈਂ ਬਹੁਤ ਪ੍ਰੋਬਲਮ 'ਚ ਆ, ਮੈਨੂੰ ਸਾਹ ਬਹੁਤ ਚੜ੍ਹਦਾ, ਵੀ ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਹੈ ਨਾ, ਵੀ ਮੈਨੂੰ ਬਹੁਤ ਦਿੱਕਤ ਆ, BP ਵੱਧ ਜਾਂਦਾ।
ਹੂੰ ਹੂੰ ਜੀ। ਜੀ। ਹੂੰ ਹੂੰ
ਜਦੋਂ ਆਏ ਅਸੀਂ ਆਖਿਆ ਵੀ ਤੁਹਾਨੂੰ ਅਸੀਂ ਦਵਾਈ ਤਿਆਰ ਕਰਕੇ ਦੇਵਾਂਗੇ, ਵੀ ਤੁਸੀਂ ਸਾਨੂੰ 2-3 ਦਿਨ ਦਾ ਟਾਈਮ ਦੇਵੋ।
ਹੂੰ
ਤਾਂ ਜਦੋਂ ਇੰਨੇ ਅਗਲਾ ਭਰੋਸੇ 'ਚ ਹੋਵੇ, ਉਹ ਕਹਿੰਦਾ ਕੋਈ ਗੱਲ ਨਹੀਂ, 2-3 ਦਿਨ ਦਾ ਟਾਈਮ ਦੇ ਦਿੰਦੇ।
ਜੀ।
ਕਹਿੰਦੇ ਜੀ ਕਿੰਨੇ ਪੈਸੇ? ਅਸੀਂ ਆਖਿਆ ਵੀ ਕੋਈ ਪੈਸਾ ਨਹੀਂ, ਵੀ ਤੁਸੀਂ 3 ਦਿਨ ਬਾਅਦ ਆਇਓ।
ਹੂੰ
ਉਹਨੇ ਇੱਥੇ ਨਾ ਸਾਡਾ ਕਿਤੇ ਸਕੈਨਰ ਲੱਗਿਆ ਹੋਇਆ ਸੀ ਤੇ 2000 ਰੁਪਈਆ ਪਾਤਾ, ਜਦ ਕਿ ਅਸੀਂ 1 ਰੁਪਈਆ ਲੈਣ ਦੇ ਵਿਚਾਰ 'ਚ ਨਹੀਂ ਸੀਗੇ, ਕਿਉਂਕਿ ਉਹ ਪਹਿਲਾਂ ਹੀ ਬੜੀ ਤਕਲੀਫ 'ਚ ਸੀਗੇ।
ਜੀ। ਹੂੰ
ਚਲੋ ਅਸੀਂ 3 ਕੁ ਦਿਨ ਬਾਅਦ ਜਦੋਂ ਭਾਜੀ ਆਏ, ਉਹਨਾਂ ਨੂੰ ਦਵਾਈ ਤਿਆਰ ਕਰਕੇ ਦਿੱਤੀ, ਹੈ ਨਾ, ਤੋਂ ਇੰਨਾ ਕੁ ਵਧੀਆ ਰਿਜ਼ਲਟ ਮਿਲਿਆ ਵੀ 30-40% ਉਹ ਇੰਨੇ ਖੁਸ਼ ਆਏ ਅੰਦਰ ਵੀ ਮੈਂ ਯਾਰ ਠੀਕ ਹੋ ਗਿਆ, ਮੈਨੂੰ ਫਰਕ ਪੈ ਗਿਆ।
ਹੂੰ
ਅਸੀਂ ਬੜੇ ਹੈਰਾਨ ਹੋਏ ਵੀ ਹਾਰਟ ਦਾ ਮਰੀਜ਼ ਇੰਨਾ ਫਰਕ, ਜਲਦੀ ਰਿਜ਼ਲਟ ਆ ਗਿਆ, ਹੈ ਨਾ।
ਹੂੰ ਹੂੰ
ਉੱਦਣ ਫੇਰ ਸਾਡੇ ਕੋਲੇ ਦਵਾਈ ਨਹੀਂ ਸੀ, ਫੇਰ ਅਸੀਂ ਉਹਨਾਂ ਨੂੰ 3 ਦਿਨ ਬਾਅਦ ਬੁਲਾਇਆ।
ਹੂੰ
3 ਦਿਨ ਬਾਅਦ ਫੇਰ ਦਵਾਈ ਤਿਆਰ ਕਰਕੇ ਦਿੱਤੀ। 5-6 ਮਹੀਨੇ ਜਦੋਂ ਲੰਘ ਗਏ, ਉਹ ਐਂ ਕਿਤੇ ਨਾ ਪੰਜਾਬੀ ਨੰਬਰ 1 ਤੋਂ ਮੰਡ ਮੁੰਡਾ ਗਾ, ਉਹ ਇੰਟਰਵਿਊ ਕਰ ਰਿਹਾ ਸੀਗਾ,
ਜੀ।
ਅਤੇ ਉਹ ਮੈਂ ਅੰਦਰ ਮਰੀਜ਼ ਦੇਖ ਰਿਹਾ ਸੀਗਾ, ਅਤੇ ਜਦੋਂ ਉਹਨੇ ਬਾਹਰ ਦਿੱਤੀ ਵੀ ਮੈਂ ਹਾਰਟ ਦਾ ਪੇਸ਼ੈਂਟ ਸੀ, ਮੈਨੂੰ ਸਰਜਰੀ ਦੱਸੀ ਸੀ, ਵੀ ਮੈਂ ਠੀਕ ਹੋ ਗਿਆ, ਮੈਨੂੰ ਸਾਹ ਨਹੀਂ ਚੜ੍ਹਦਾ, ਹੁਣ ਮੈਂ ਗੱਡੀ ਫੇਰ ਚਲਾਉਣ ਲੱਗ ਗਿਆ।
ਹੂੰ
ਅਤੇ ਮੇਰੇ ਸੁਣ ਕੇ ਅੰਦਰੋਂ ਕੰਨ ਖੜ੍ਹੇ ਹੋ ਗਏ,
ਹੂੰ
ਕਿਉਂਕਿ ਮੇਰੇ ਕੈਬਨ ਦੇ ਨਾਲ ਹੀ ਇੰਟਰਵਿਊ ਚੱਲ ਰਹੀ ਆ, ਵਿੱਚ ਪਾਰਟ ਹੀ ਆ ਨਾ ਇੱਕ ਅਲਮੂਨੀਅਮ।
ਤੁਹਾਨੂੰ ਪਤਾ ਨਹੀਂ ਸੀ ਜਿਹਦਾ।
ਅਤੇ ਮੈਂ ਬੜਾ ਹੈਰਾਨ ਹੋਇਆ।
ਹੂੰ
ਚਲੋ ਇੰਟਰਵਿਊ, ਉਹਦੀ ਇੰਟਰਵਿਊ ਬੜੀ ਚੱਲੀ,
ਜੀ।
ਉਹਨੇ ਫਿਰ ਹਾਰਟ ਦਾ ਮਰੀਜ਼ ਬੜਾ ਆਉਣ ਲੱਗ ਗਿਆ।
ਜੀ।
ਉਹ ਜਿਵੇਂ ਜਿਵੇਂ ਹਾਰਟ ਦਾ ਮਰੀਜ਼ ਵੱਧਦਾ ਗਿਆ, ਬਾਕੀ ਗੈਦਰਿੰਗ ਘਟਦੀ ਗਈ।
ਹੂੰ ਵੀ ਹੁਣ ਤਾਂ ਇਹ ਹਾਲਾਤ ਹੈ ਵੀ ਹਾਰਟ ਦਾ ਕੋਈ ਮਰੀਜ਼ ਹੁੰਦਾ ਹੈ, ਕੁਛ ਡਾਕਟਰ ਵੀ ਤੁਹਾਡੇ ਕੋਲੇ ਭੇਜ ਦਿੰਦੇ ਆ ਐਲੋਪੈਥੀ ਵਾਲੇ ਵੀ ਜਾਓ ਉੱਥੇ ਕਾੜਾ ਪੀ ਲਓ।
ਬਿਲਕੁਲ, ਬੜੇ ਬੜੇ ਡਾਕਟਰਾਂ ਦੇ ਮਰੀਜ਼ ਆਉਂਦੇ ਆ।
ਐਲੋਪੈਥੀ ਵਾਲਿਆਂ ਦਾ ਵੀ ਯਕੀਨ ਬਣ ਗਿਆ ਤੁਹਾਡੇ ਤੇ।
ਐਲੋਪੈਥੀ ਨਾ ਜਿਹੜੇ ਤਕੜੇ ਤਕੜੇ ਹੋਸਪਿਟਲ ਵਾਲੇ ਆ, ਉਹਨਾਂ ਦੇ ਡਰਾਈਵਰ ਜਾਂ ਉਹਨਾਂ ਦੇ ਸਰਕਲ ਦੇ ਵਿੱਚ ਉਹ ਵੀ ਮਰੀਜ਼ ਭੇਜਦੇ ਆ, ਕਿਉਂਕਿ ਆਪਣੇ ਮਰੀਜ਼ ਬੋਲਦਾ ਗਾ।
ਹੂੰ ਹੂੰ
ਮੈਂ ਨਹੀਂ ਕਹਿੰਦਾ ਕਿਸੇ ਨੂੰ, ਮੈਂ ਤਾਂ ਜੇ ਮੈਨੂੰ ਕੋਈ ਕਹਿੰਦਾ ਮਰੀਜ਼ ਆ ਕੇ ਨਾ ਜੀ ਗਰੰਟੀ ਆ ਠੀਕ ਹੋ ਜਾਏਂਗੇ, ਉਹ ਮੈਂ ਕਹਿੰਦਾ ਭਾਈ ਮੇਰੀ ਕੋਈ ਗਰੰਟੀ ਨਹੀਂ, ਤੁਸੀਂ ਬਾਹਰ ਮਰੀਜ਼ਾਂ ਨੂੰ ਪੁੱਛੋ, ਜੇ ਤੁਹਾਡਾ ਮਨ ਬਣੂਗਾ ਫੇਰ ਆ ਜਾਓ।
ਹੂੰ ਹੂੰ
ਸਮਝ ਗਏ? ਕਿਉਂਕਿ ਜੇ ਤੁਹਾਨੂੰ ਭਰੋਸਾ ਹੀ ਨਹੀਂ ਹੈਗਾ ਮੇਰੇ ਜਿਹੜਾ ਬੰਦਾ 10,000 ਮਰੀਜ਼ ਸੁਣ ਕੇ ਭਰੋਸਾ ਨਹੀਂ ਕਰਦਾ, ਉਹ ਮੇਰੇ ਕਹੇ ਤੇ ਕਿੱਥੋਂ ਭਰੋਸਾ ਕਰ ਲੂਗਾ?
ਇੱਕ ਚੀਜ਼ ਇਹ ਵੀ ਹੈ ਨਾ ਕਿ ਜਿਹੜਾ ਹਾਰਟ ਦਾ ਮਰੀਜ਼ ਆ, ਜਦੋਂ ਹਸਪੀਟਲ ਜਾਂਦਾ, ਉਹਦੇ ਦਿਮਾਗ ਦੇ ਵਿੱਚ ਖਰਚੇ ਚੱਲਣ ਲੱਗ ਪੈਂਦੇ ਆ ਕਿ ਸਟੰਟ ਪੈਣਾ, ਬਾਈਪਾਸ ਸਰਜਰੀ ਆ, ਲੱਖ ਲੱਗੂਗਾ, 2 ਲੱਖ ਲੱਗੂਗਾ। ਕੁਛ ਆਪਣੇ ਹਾਲਾਤ ਵੀ ਇਹੋ ਜਿਹੇ ਹੋ ਗਏ, ਹਸਪਤਾਲਾਂ ਦੇ ਵਿੱਚ ਵੀ ਰੱਬ ਵਰਗੇ ਡਾਕਟਰ ਬਹੁਤ ਘੱਟ ਰਹਿ ਗਏ। ਇਸ ਸਮੇਂ ਦੇ ਵਿੱਚ ਜਦੋਂ ਤੁਸੀਂ ਕੁਛ ਕੁ ਪੈਸੇ ਲੈ ਕੇ ਉਹਨਾਂ ਨੂੰ ਠੀਕ ਕਰਨਾ ਸ਼ੁਰੂ ਕਰਤਾ, ਉਹ ਤਾਂ ਵੀ ਲੋਕਾਂ ਦੀ ਭਰੋਸੇਯੋਗਤਾ ਬਣੀ।
ਦੇਖੋ, ਹਲੇ ਵੀ ਲੋਕਾਂ ਨੂੰ ਇਹ ਲੱਗਦਾ ਵੀ ਇਹ ਤਾਂ ਬਹੁਤ ਪੈਸੇ ਲੈਂਦਾ। ਕਈਆਂ ਨੂੰ ਲੱਗਦਾ। ਜਦ ਕਿ ਯਾਰ 2-2, 2.5-2.5 ਲੱਖ ਤੁਸੀਂ ਸਟੰਟ ਪਵਾ ਕੇ ਆਉਂਦੇ ਹੋ ਜਾਂ ਸਰਜਰੀ ਕਰਾ ਕੇ ਆਉਂਦੇ ਹੋ, ਹਨਾ, ਠੀਕ ਤਾਂ ਤੁਸੀਂ ਫਿਰ ਵੀ ਨਹੀਂ ਹੁੰਦੇ। ਸਾਹ ਤੁਹਾਨੂੰ 6 ਮਹੀਨੇ ਬਾਅਦ ਹੀ ਚੜਨ ਲੱਗ ਜਾਂਦਾ। ਹੁਣ ਇੱਕ ਇਟਲੀ ਤੋਂ ਮਰੀਜ਼ ਆਇਆ ਸੀ ਆਪਣੇ ਕੋਲੇ, ਵੀਡੀਓ ਵੀ ਬੜੀ ਵਾਇਰਲ ਹੋਈ ਸੀ। ਉਹਦੇ ਵਿੱਚ ਤੁਸੀਂ ਦੇਖੋ, ਮਰੀਜ਼ ਦੇ 11 ਸਟੰਟ ਪਏ ਨੇ।
11 ਸਟੰਟ।
ਹਨਾ? ਉਹਦਾ ਭਰਾ ਦਵਾਈ ਲੈ ਕੇ ਗਿਆ ਇਟਲੀ, ਡਰਾਈਵਰੀ ਕਰਦਾ ਭਾਜੀ। ਵੀ ਜਿਹੜਾ ਬੰਦਾ 11 ਸਟੰਟਾਂ ਦੇ ਅਕਸਰ ਪੈਸੇ ਤਾਂ ਲੱਗੇ ਹੀ ਆ ਨਾ, ਜਾਂ ਤੁਹਾਡੀ ਇੰਸ਼ੋਰੈਂਸ ਕਰਾਈ ਹੋਊਗੀ। ਇੱਕ ਆ ਇੰਸ਼ੋਰੈਂਸ ਵਾਲਾ ਬੜਾ ਗਾ ਜਾਂ ਸਰਕਾਰੀ ਮੁਲਾਜ਼ਮਾਂ ਵਾਲਾ ਵੀ ਚਲੋ ਸਾਡੇ ਕਿਹੜਾ ਪੈਸੇ ਲੱਗਣੇ ਆ, ਦੋ ਸਟੰਟ ਹੀ ਪਵਾ ਲਓ।
ਇੰਸ਼ੋਰੈਂਸ ਬੜਾ ਘਪਲਾ ਚੱਲ ਰਿਹਾ ਹੈ ਨਾ ਵੈਦ ਸਾਹਿਬ, ਵੀ ਜੇ ਕਿਸੇ ਨੇ ਇੰਸ਼ੋਰੈਂਸ ਕਰਾਈ ਆ, ਡਾਕਟਰ ਨੂੰ ਪਤਾ ਹੁੰਦਾ ਕੰਪਨੀ। ਪੰਜਾਬ 'ਚ ਤੁਸੀਂ ਇੱਕ ਚੀਜ਼ ਦੇਖ ਰਹੇ ਹੋਣੇ, ਤੁਹਾਡੇ ਕੋਲੇ ਵੀ ਲੋਕ ਆਉਂਦੇ ਆ 30 32 ਸਾਲ ਦੇ, 25 30 ਸਾਲ ਦੇ ਨੌਜਵਾਨ, ਜਵਾਕ ਨਹੀਂ ਹੋ ਰਹੇ ਉਹਨਾਂ ਦੇ। ਕਦੀ ਸੁਣਿਆ ਹੀ ਨਹੀਂ ਸੀ ਪੰਜਾਬ 'ਚ ਤਾਂ ਹੁਣ ਆਈਵੀਐਫ ਹਸਪੀਟਲ ਇੰਨੇ ਖੁੱਲ੍ਹ ਗਏ।
ਇਹ ਭਾਜੀ ਪਤਾ ਕੀ ਹੋ ਰਿਹਾ, ਦੇਖੋ ਇੰਨੇ ਹਸਪੀਟਲ ਖੁੱਲ੍ਹ ਗਏ ਹਨਾ। ਇੱਕ ਤੁਸੀਂ ਕੋਈ ਪਿੰਡ ਦਾ 5, 7, 10 ਪਿੰਡਾਂ ਦਾ ਸਰਵੇ ਕਰਾ ਲਿਓ ਉਹਦੇ ਵਿੱਚ ਹਰ ਜਗ੍ਹਾ 5-7 ਬੱਚੇ ਜੋੜੇ ਕਹਿ ਸਕਦੇ ਆ ਵੀ ਜਿਹੜੇ ਆਪਣਾ ਇਲਾਜ ਕਰਾਉਂਦੇ ਫਿਰਦੇ ਆ ਬੇਔਲਾਦ ਕੇਸਾਂ ਦਾ।
ਜੀ,
ਉਹਦਾ ਰੀਜ਼ਨ ਕੀ ਹੋ ਗਿਆ? ਉਹ ਸਾਰਾ ਆਪਣੀ ਖੁਰਾਕ ਤੇ ਡਿਪੈਂਡ ਹੋ ਗਿਆ। ਜ਼ਰੂਰੀ ਨਹੀਂ ਵੀ ਇਹ ਇਕੱਲਾ ਬੱਚਿਆਂ 'ਚ ਹੀ ਨੁਕਸ ਹੁੰਦਾ, ਬੰਦਿਆਂ 'ਚ, ਮੁੰਡਿਆਂ 'ਚ ਵੀ ਨੁਕਸ ਹੁੰਦੇ ਆ। ਔਰ ਜ਼ਿਆਦਾਤਰ ਕੀ ਹੁੰਦਾ, ਪਹਿਲੇ 2-4 ਸਾਲ ਤਾਂ ਅਗਲਾ ਨੂੰਹ ਨੂੰ ਹੀ ਲਈ ਫਿਰੀ ਜਾਂਦਾ, ਮੁੰਡਿਆਂ ਵੱਲ ਤਾਂ ਧਿਆਨ ਹੀ ਨਹੀਂ ਜਾਂਦਾ। ਕੋਈ ਆ ਜਿਹੜਾ ਗੰਭੀਰ ਹੁੰਦਾ ਵੀ ਭਾਈ ਇਹਦਾ ਵੀ ਚੈੱਕਅਪ ਕਰਾ ਲਓ।
ਕਿਉਂਕਿ ਆਪਦੇ ਮੁੰਡੇ ਦੀ ਕੋਈ ਕੱਢਦਾ ਹੀ ਨਹੀਂ ਵੀ ਇਹਨੂੰ ਕੀ ਹੋਣਾ, ਹਨਾ? ਇਹ ਵੀ ਬੜਾ
ਫਰਕ ਆ। ਜ਼ਿਆਦਾਤਰ ਕੀ ਹੋ ਰਿਹਾ ਇਹਦਾ ਹੁਣ ਜਿਹੜਾ ਬੇਔਲਾਦ ਦਾ ਕੇਸ ਹੋਣ ਦਾ ਕਾਰਨ ਆ ਅੱਜ ਦੇ ਸਮੇਂ ਦੇ ਵਿੱਚ ਖੁਰਾਕ ਦੀ ਕਮੀ ਆ। ਬਰਗਰ ਪੀਜ਼ਿਆਂ ਦੇ ਤਾਂ ਭਾਜੀ ਅੱਜ ਕੱਲ੍ਹ ਤਾਂ ਪਿੰਡਾਂ 'ਚ ਵੀ ਸਪਲਾਈ ਹੋਣ ਲੱਗ ਗਈ। ਜਿੱਥੇ ਨੇੜੇ ਤੇੜੇ ਕਸਬੇ ਆ ਨਾ, 5-7 ਕਿਲੋਮੀਟਰ 'ਚ ਉਹ ਵੀ ਸਰਵੇ ਭੇਜਣ ਲੱਗ ਗਏ ਵੀ ਬਣਿਆ ਬਣਾਇਆ ਲੈ ਲਓ। ਜਿਹੜਾ ਬਰਗਰ ਪੀਜ਼ੇ ਆ ਭਾਜੀ, ਫਾਸਟ ਫੂਡ ਜਾਂ ਨਾ ਜਿਹੜਾ, ਇਹ ਨਿਰਾ ਜ਼ਹਿਰ ਹੈਗਾ। ਤੁਸੀਂ ਦੇਖੋ ਵੀ ਜਿੰਨਾ ਸ਼ਾਮ ਨੂੰ ਫਾਸਟ ਫੂਡ ਤੇ ਆ ਮੱਖਣ ਪਾਉਂਦੇ ਆ, ਉਹਦਾ ਕਿਹੜੀ ਕੰਪਨੀ ਦਾ ਪਾਉਂਦੇ ਨੇ ਉਹ?
ਚਲੋ ਕੰਪਨੀ ਦਾ ਨਾਮ ਤਾਂ ਕੀ ਲੈਣਾ, ਪੂਰੇ ਪੰਜਾਬ ਨੂੰ ਪਤਾ।
ਹਨਾ, ਪੂਰੇ ਪੰਜਾਬ ਨੂੰ ਪਤਾ।
ਵਲੋਗਰ ਬੋਲਦੇ ਹੁੰਦੇ ਆ ਫਲਾਣਾ ਇਸ ਬਟਰ ਮੇ ਬਣਾ ਹੈ, ਹਾਂ,
ਉਹ ਦੇਖੋ ਵੀ ਟਿੱਕੀ ਜੀ, ਹਨਾ, ਉਹ ਟਿੱਕੀ ਜੀ ਦੇਖੋ 5 ਮਿੰਟਾਂ 'ਚ ਖਾਲੀ ਕਰ ਦਿੰਦੇ ਨੇ ਪਾ ਪਾ ਕੇ, ਫੇਰ ਆ ਜਾਂਦੀ ਆ ਟਿੱਕੀ।
ਖੁਰ ਜਾਂਦੇ। ਹਾਂ, ਲੋਕਾਂ ਨੂੰ ਲੱਗਦਾ ਵੀ ਇਹਨੇ ਤਾਂ ਮਟੀਰੀਅਲ ਹੀ ਬੜਾ ਪਾਇਆ ਜੀ।
ਹਾਂ, ਉਹ ਮੱਖਣ ਕਿੰਨੇ ਕੁ ਦਾ? 15 ਕੁ ਰੁਪਏ ਦਾ, 18 ਰੁਪਏ ਦਾ ਪੀਸ ਆ ਨਾ ਟਿੱਕੀ।
ਹਾਂ ਹਾਂ ਹਾਂ।
ਯਾਰ, 70 ਰੁਪਏ ਕਿਲੋ ਦੁੱਧ ਆ, ਪੰਜਾਬ 'ਚ ਸ਼ੁੱਧ ਨਹੀਂ ਮਿਲ ਰਿਹਾ ਤੇ ਮੱਖਣ ਕਿੱਥੋਂ ਆ ਗਿਆ ਉਹ?
ਉਹ ਵੀ 20 ਰੁਪਏ 'ਚ।
ਔਰ ਕੰਪਨੀ ਬਣਾ ਵੀ ਰਹੀ ਆ, ਦੇਖੋ ਧੜਾ ਧੜ ਦੇ ਰਹੀ ਆ। ਉਹਦੇ ਚੋਂ ਮੇਰਾ ਖਿਆਲ ਆ ਜੇ ਉਹਨੂੰ ਚੰਗੀ ਤਰ੍ਹਾਂ ਤਸੱਲੀ ਕਰੋ ਵੀ ਉਹਦੇ ਵਿੱਚੋਂ ਕੱਢੋ ਨਾ, 5% ਉਹ 'ਚ ਸ਼ੁੱਧ ਮੱਖਣ ਨਹੀਂ ਹੋਣਾ। ਉਹ ਲੋਕ ਧੜਾ ਧੜ ਉਹਨੂੰ ਐ ਕੱਦੂਕਸ ਵਾਲੀ ਤੇ ਪਾ ਪਾ ਕੇ ਉਹ ਐ ਭਰ ਦਿੰਦਾ ਵੀ ਖਾ, 10 ਰੁਪਏ, 20 ਰੁਪਏ 'ਚ ਚੱਕ। ਇਹ ਸੋਚਣ ਵਾਲੀ ਗੱਲ ਆ ਵੀ ਲੋਕ ਸੋਚਦੇ ਨਹੀਂ ਵੀ ਅਸੀਂ ਖਾ ਕੀ ਰਹੇ ਹਾਂ। ਮੈਂ ਤਾਂ ਕਹਿਣਾ ਯਾਰ ਵੀ ਜੇ ਤੁਸੀਂ ਫਾਸਟ ਫੂਡ ਬਿਨਾਂ ਨਹੀਂ ਰਹਿ ਸਕਦੇ, ਘਰੇ ਬਣਾ ਲਓ ਬੱਚਿਆਂ ਲਈ।
ਤੁਹਾਡੇ ਕੋਲ ਆਉਂਦੇ ਨੇ ਵੈਸੇ ਬੇਔਲਾਦੇ ਵੀ?
ਬੇਔਲਾਦ ਕੇਸ ਭਾਜੀ ਆਉਂਦੇ ਆ, ਪਰ ਥੋੜਾ ਜਿਹਾ ਹੁਣ ਸਿਸਟਮ ਹੀ ਚੇਂਜ ਹੋ ਗਿਆ, ਹੁਣ ਤਾਂ ਹਾਰਟ ਮਰੀਜ਼ ਹੀ
ਜ਼ਿਆਦਾ ਆ ਰਹੇ।
ਬੇਔਲਾਦ ਕੇਸ ਸਾਡੇ ਕੋਲੇ ਬਹੁਤ ਘੱਟ ਨੇ।
ਦਿਲ ਦੇ ਡਾਕਟਰ
ਜਿਹੜੇ ਕਿ ਐਡ ਹੀ ਜਦ ਜਿਹੜਾ ਆਉਂਦਾ ਹਾਰਟ ਇਹ ਰੱਬ ਵੱਲੋਂ ਇੱਕ ਦੇਖੋ ਬਖਸ਼ਿਸ਼ ਹੀ ਆ, ਹਨਾ, ਆਪਾਂ ਕਦੇ ਸੋਚਿਆ ਹੀ ਨਹੀਂ ਸੀਗਾ।
ਲੋਕ ਤੁਹਾਨੂੰ ਦਿਲ ਦੇ ਡਾਕਟਰ ਕਹਿੰਦੇ। ਪਿਛਲੀ ਵਾਰੀ ਵੀ ਗੱਲ ਹੋਈ ਸੀ ਵੀ ਦਿਲ ਦੇ ਮਰੀਜ਼ ਜਾਂ ਤਾਂ ਗੀਤਾਂ 'ਚ ਲੱਭਦੇ ਆ ਜਾਂ ਤਾਂ ਐਚਐਸ ਬਾਵਾ ਹੋਣਾ ਕੋਲੇ।
ਉਹੀ ਕਹਿਣਾ ਗਾ ਵੀ ਉਹ ਇਹ ਨਾ ਕੁਦਰਤੀ ਬਖਸ਼ਿਆ, ਜਦ ਕਿ ਪਹਿਲਾਂ ਸਾਡੇ ਕੋਲੇ ਸਾਰਿਆਂ ਨਾਲੋਂ ਵੱਧ ਸਾਡੇ ਕੋਲੇ ਨਾ ਗੁਪਤ ਰੋਗ ਦਾ ਹੀ ਮਰੀਜ਼ ਹੁੰਦਾ ਸੀ।
ਪੰਜਾਬ 'ਚ ਅਧਰੰਗ ਵੀ ਬਹੁਤ ਹੋ ਰਿਹਾ ਬਾਈ।
ਭਾਜੀ, ਉਹ ਇੱਕੋ ਹੀ ਚੀਜ਼ ਆ ਨਾ, ਜਦੋਂ ਕਲੋਡ ਬਣ ਗਿਆ ਤੁਹਾਡੇ ਅੰਦਰ, ਸ਼ੁਰੂ ਹੋ ਗਏ, ਬਲੋਕਿੰਗ ਸ਼ੁਰੂ ਹੋ ਗਈ, ਜੇ ਬ੍ਰੇਨ 'ਚ ਆ ਗਿਆ ਤਾਂ ਸਟ੍ਰੋਕ ਹੋ ਜਾਣਾਗਾ, ਜੇ ਹਾਰਟ 'ਚ ਆ ਗਿਆ ਅਟੈਕ ਹੋ ਜਾਣਾਗਾ। ਆ ਹੁਣ ਲੱਤਾਂ ਵਾਲੇ ਕੇਸ ਵੀ ਦੇਖਿਆ ਨਾ ਤੁਸੀਂ ਵੀਡੀਓ 'ਚ ਸਾਡੇ?
ਹਾਂਜੀ।
ਲੱਤਾਂ ਕਾਲੀਆਂ ਪੈ ਜਾਂਦੀਆਂ ਨੇ, ਕਲੌਡ ਆ ਜਾਂਦੇ ਨੇ।
ਡਾਕਟਰ ਕਹਿੰਦੇ ਵੀ ਲੱਤ ਵੱਢਣੀ ਪਊਗੀ। ਤੁਹਾਡੇ ਕੋਲ ਆਇਆ, ਕਾੜਾ ਪੀਤਾ ਤੇ ਉਹ ਕਹਿ ਰਿਹਾ ਬੰਦਾ ਵੀ ਮੈਂ ਠੀਕ।
ਤੁਸੀਂ ਉਹ ਦੇਖੋ ਵੀ ਕਾਲੀ ਤੋਂ ਚਿੱਟੀ ਹੋ ਗਈ ਲੱਤ। ਆ ਇੱਕ ਲੇਟੈਸਟ ਵੀਡੀਓ ਆ ਗਈ।
ਮੈਂ ਦੇਖੀ, ਹਾਂਜੀ।
ਇੱਕ ਦਿਨ 'ਚ 1 ਮਿਲੀਅਨ ਚੱਲ ਗਈ ਉਹ। ਤੇ ਉਹ ਦੇਖੋ ਵੀ ਲੱਤ ਉਹਦੀ ਬਿਲਕੁਲ ਕਾਲੀ ਹੋਈ ਹੋਈ ਸੀ। 3 ਕੁ ਮਹੀਨੇ ਬਾਅਦ ਰਿਜ਼ਲਟ ਆਉਣਾ ਸ਼ੁਰੂ ਹੋ ਗਿਆ, ਉਹ ਚਿੱਟੀ ਹੋਣੀ ਸ਼ੁਰੂ ਹੋ ਗਈ, ਖੂਨ ਦਾ ਸਰਕਲ ਚੱਲ ਗਿਆ ਉਹ 'ਚ।
ਕਿੱਥੇ ਉਹਨੂੰ ਲੱਤ ਵਢਾਉਣੀ ਪੈਣੀ ਸੀ।
ਬਿਲਕੁਲ ਭਾਜੀ, 10 12 ਕੇਸ
ਬੰਦਾ ਅਪਾਹਜ ਹੋਣੋਂ ਬਚਿਆ।
ਹਾਂ।
ਤਾਂ ਲੋਕ ਕਹਿੰਦੇ ਵੀ ਕਾੜਾ ਪਿਆ ਕਿਵੇਂ ਠੀਕ ਹੋ ਸਕਦਾ?
ਉਹ ਤਾਂ ਰੀਜਨ ਕੀ ਹੈਗਾ ਨਾ, ਅਸੀਂ ਇਹੀ ਤਾਂ ਗੱਲ ਆ ਕਿ ਜ਼ਿਆਦਾਤਰ ਲੋਕ।